SGPC ਦਾ ਚੈਨਲ ਬੰਦ ਕਰਕੇ ਕਲੀਅਰ ਕਰ ਦਿੱਤਾ ਉਹਨਾਂ ਨੇ। ਭਾਈ ਫਤਿਹ, ਜਿਹੜੇ ਫਤਿਹਗੜ੍ਹ ਸਾਹਿਬ ਦੇ ਜਿਹੜੇ ਹੈੱਡ ਗ੍ਰੰਥੀ ਸਾਹਿਬਾਨ ਨੇ, ਉਹਨਾਂ ਦਾ ਚੈਨਲ ਬੰਦ ਕਰਕੇ ਕਲੀਅਰ ਕਰ ਦਿੱਤਾ ਉਹਨਾਂ ਨੇ ਵੀ ਤੁਹਾਡੀ ਸ਼ਕਤੀ ਕੋਈ ਨਹੀਂ ਜੋ ਹੈਗੀ ਇੱਥੇ। ਆਪਾਂ ਐਵੇਂ ਇੱਕ ਦੂਜੇ ਨੂੰ ਜਿੰਨਾ ਮਰਜ਼ੀ ਮੋਢਿਆਂ ਦੇ ਉੱਤੇ ਜਿਹੜੀ ਇਹ ਥਾਪੜਾ ਦੇਈ ਜਾਈਏ ਵੀ ਬੱਲੇ ਬੱਲੇ ਆ, ਪਰ ਆਪਾਂ ਨੂੰ ਦੇਖਣਾ ਪੈਣਾ। ਗੁਰੂ ਸਾਹਿਬ ਦੀ ਸ਼ਹਾਦਤ ਦੀ ਆਪਾਂ ਗੱਲ ਕਰਦੇ ਹਾਂ, ਜਿਸ ਧਰਮ ਦੇ ਲਈ, ਜਿਸ ਕੌਮ ਦੇ ਲਈ ਉਹਨਾਂ ਨੇ ਸ਼ਹਾਦਤ ਦਿੱਤੀ, ਅੱਜ ਉਹਨਾਂ ਨੇ ਆਪਣੇ ਨਾਲ ਕੀ ਕੀਤਾ? ਉਹ ਤਾਂ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਰਾਸ਼ਟਰਵਾਦ ਦੇ ਜਿਹੜੇ ਆ ਉਹ ਝੰਡੇ ਥੱਲੇ ਲਿਆਉਣਾ ਚਾਹ ਰਹੇ ਆ। ਉਹ ਤਾਂ ਕਹਿਣਾ ਹੀ ਇਹ ਚਾਹ ਰਹੇ ਆ ਵੀ ਉਹ ਸਾਰੇ ਜਿਹੜੇ ਜਿੰਨੇ ਵੀ ਗੁਰੂ ਸਾਹਿਬਾਨ ਹੋਏ ਆ, ਸਿੱਖ ਇਤਿਹਾਸ ਜੋ ਵੀ ਹੋਇਆ ਆ, ਉਹ ਕਹਿੰਦੇ ਆ ਵੀ ਉਹ ਤਾਂ ਕੀਤਾ ਹੀ ਉਹਨਾਂ ਨੇ ਸਿਰਫ ਸਾਡੇ ਲਈ ਆ। ਗੁਰਦੁਆਰਾ ਸਾਹਿਬ ਫਰੀਮੌਂਟ ਮੋਢੀ ਸੀਗਾ ਉਹਨਾਂ ਦੇ ਵਿੱਚੋਂ, ਜਦੋਂ SB 509 ਜਿਹੜਾ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਬਿੱਲ ਇੱਥੇ ਪਾਸ ਆਪਾਂ ਕਰਵਾਉਣ ਦੇ ਵਿੱਚ ਬੜੀ ਮਿਹਨਤ ਕੀਤੀ। ਸਾਰੇ ਜਾਣੇ ਇੱਕ ਦੂਜੇ ਨੂੰ ਕਹਿੰਦੇ ਵੀ ਲੈ ਵੀ ਸਿੱਖਾਂ ਦੀ ਤਾਂ ਸ਼ਕਤੀ ਬਹੁਤ ਆ, ਬੜੀ ਪਾਵਰ ਆ ਜੀ, ਅਸੀਂ ਤਾਂ ਆਹ ਕਰ ਦਾਂਗੇ, ਉਹ ਕਰ ਦਾਂਗੇ। ਉਹ ਪਾਸ ਵੀ ਕਰਾਇਆ, ਯੂਨੈਨਿਮਸਲੀ ਸਰਬਸੰਮਤੀ ਦੇ ਨਾਲ ਪਾਸ ਹੋਇਆ, ਪਰ ਆ ਕੇ ਗਵਰਨਰ ਦੇ ਕੰਨ ਦੇ ਵਿੱਚ ਉਸੇ ਕੌਮ ਦੇ ਲੋਕਾਂ ਨੇ, ਜਿਹੜੇ ਇਸ ਟਾਈਮ HAF ਵਾਲੇ, ਕੋਹਨਾ ਵਾਲੇ, ਉਹਨਾਂ ਨੇ ਐਸੀ ਕੰਨ ਦੇ ਵਿੱਚ ਫੂਕ ਭਰੀ ਵੀ ਅਗਲਾ ਵੀਟੋ ਕਰ ਗਿਆ। ਆਪਣੀ ਸ਼ਕਤੀ ਹੈ ਕਿੱਥੇ ਆ? ਫਿਰ ਆਪਾਂ ਦੇਖੀਏ, ਆਪਣੀ ਪੀੜ੍ਹੀ ਥੱਲੇ ਸੋਟਾ ਤਾਂ ਮਾਰੀਏ।
ਦੋ ਤਿੰਨ ਬੁਲਾਰੇ ਆਪ ਸੰਗਤਾਂ ਦੇ ਨਾਲ ਵਿਚਾਰਾਂ ਦੀ ਸਾਂਝ ਪਾਉਣਗੇ, ਪਰ ਸਭ ਤੋਂ ਪਹਿਲਾਂ ਬੇਨਤੀ ਕਰਾਂ ਰਾਜਕਰਨਵੀਰ ਸਿੰਘ ਹੋਣਾਂ ਨੂੰ ਕਿ ਉਹ 2-4 ਮਿੰਟ ਵਾਸਤੇ ਵਿਚਾਰ ਸੰਗਤ ਨਾਲ ਸਾਂਝੇ ਕਰਨ। ਔਰ ਹੈਰੀ ਸਿੰਘ ਜੀ ਗਰੇਵਾਲ, ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ 1-2 ਮਿੰਟ ਵਾਸਤੇ ਆਪਣੇ ਵਿਚਾਰ ਸੰਗਤ ਨਾਲ ਸਾਂਝੇ ਕਰਨਗੇ। ਸੋ ਉਹਨਾਂ ਤੋਂ ਪਹਿਲਾਂ ਰਾਜਕਰਨਵੀਰ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਗੋਦ ਵਿੱਚ, ਹਜ਼ੂਰੀ ਵਿੱਚ ਬੈਠੀ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਤਾਬਦੀ ਸਮਾਰੋਹ ਦੇ ਵਿੱਚ ਆਪਾਂ ਇੱਥੇ ਇਕੱਤਰ ਹੋਏ ਹਾਂ। ਕਾਨਫਰੰਸ ਜਿਹੜੀ ਉਹ ਚੱਲ ਰਹੀ ਆ, ਦੂਰੋਂ ਨੇੜਿਓਂ ਪਹੁੰਚੀਆਂ ਜਿਹੜੀਆਂ ਪੰਥਕ ਵਿਦਵਾਨ ਨੇ, ਉਹਨਾਂ ਨੇ ਆਪਣੇ ਨਾਲ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਲੈ ਕੇ ਸਾਂਝ ਪਾਈ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਗੁਰਦੁਆਰਾ ਸਾਹਿਬ ਫਰੀਮੌਂਟ ਅਤੇ ਦੂਰੋਂ ਨੇੜਿਓਂ ਪਹੁੰਚੀਆਂ ਸਾਰੀਆਂ ਸੰਗਤਾਂ ਦਾ, ਸਾਰੀਆਂ ਕਮੇਟੀਆਂ ਦਾ, ਸਾਰੀਆਂ ਜਥੇਬੰਦੀਆਂ ਦਾ, ਜਿਨ੍ਹਾਂ ਨੇ ਇਸ ਉਪਰਾਲੇ ਨੂੰ ਸਿਰ ਮੱਥੇ ਪ੍ਰਵਾਨ ਕੀਤਾ ਤੇ ਪਹੁੰਚ ਕੇ ਸੰਗਤ ਦੇ ਦਰਸ਼ਨ ਕੀਤੇ। ਜਿਸ ਤਰੀਕੇ ਦੇ ਨਾਲ ਅੱਜ ਆਪਾਂ ਇੱਥੇ ਪਹੁੰਚੇ ਹਾਂ, ਆਪਾਂ ਨੂੰ ਨਿਸ਼ਚਾ ਕਰਨਾ ਪੈਣਾ ਵੀ ਆਪਣੀ ਮੰਜ਼ਿਲ ਹੈ ਕੀ, ਸਰ ਆਪਾਂ ਜਿਹੜਾ ਉਹ ਕੀ ਕਰਨਾ ਹੈ।
ਸਿੱਖਾਂ ਨੂੰ ਆਪਣੇ ਦੋ ਤਰੀਕੇ ਦੇ ਨਾਲ ਅੱਗੇ ਹੁਣ ਵਧਣ ਦੀ ਜਿਹੜੀ ਉਹ ਜ਼ਰੂਰਤ ਆ, ਬੈਲੈਂਸ ਕਰਨਾ ਪੈਣਾ ਆ ਸੌਫਟ ਪਾਵਰ ਨੂੰ ਤੇ ਹਾਰਡ ਪਾਵਰ ਨੂੰ। ਜਿੱਥੇ ਆਪਾਂ ਲੰਗਰ ਸਾਰਿਆਂ ਦੇ ਲਈ ਲਾਉਂਦੇ ਆ, ਗੁਰਮਤਿ ਸਮਾਗਮ, ਧਾਰਮਿਕ, ਜਿਹੜੇ ਧਾਰਮਿਕ ਵਾਲੇ ਪੱਖ ਦੇ ਨਾਲ ਆਪਾਂ ਇੱਕ ਸੌਫਟ ਪਾਵਰ ਅਮਰੀਕਾ 'ਚ, ਦੁਨੀਆ ਦੇ ਵਿੱਚ ਆਪਾਂ ਕ੍ਰੀਏਟ ਕੀਤੀ ਆ ਵੀ ਸਿੱਖ ਜਾਣੇ ਜਾਂਦੇ ਨੇ, ਇਹ ਜੁਝਾਰੂ ਨੇ, ਇਹ ਦਾਨਵੀਰ ਨੇ, ਇਹ ਲੋਕਾਂ ਦੀ ਮਦਦ ਕਰਦੇ ਨੇ ਜਦੋਂ ਕਿਤੇ ਵੀ ਜਿਹੜੀ ਉਹ ਜ਼ਰੂਰਤ ਪੈਂਦੀ ਆ। ਇਹ ਸਿੱਖਾਂ ਦੀ ਇੱਕ ਬਹੁਤ ਸੋਹਣੀ ਪਹਿਚਾਣ ਆ, ਵਧੀਆ ਪਹਿਚਾਣ ਆ, ਜੋ ਆਪਾਂ ਨੂੰ ਗੁਰੂ ਸਾਹਿਬ ਨੇ ਸਿਧਾਂਤ ਬਖਸ਼ਿਆ, ਉਹਦੇ ਉੱਤੇ ਆਪਾਂ ਚੱਲਦੇ ਕਰ ਰਹੇ ਹਾਂ। ਗੁਰੂ ਸਾਹਿਬ ਨੇ ਆਪਾਂ ਨੂੰ ਇੱਕ ਹੋਰ ਸਿਧਾਂਤ ਪੋਲਿਟਿਕਸ ਦਾ ਵੀ ਨਾਲ ਰਾਜਨੀਤੀ ਦਾ ਵੀ ਜਿਹੜਾ ਉਹ ਵਰਤਿਆ ਦਿੱਤਾ ਹੈ। ਆਪਾਂ ਉਸ ਨੂੰ ਆਪਣੀ ਹਾਰਡ ਪਾਵਰ ਦੇ ਤੌਰ ਦੇ ਉੱਤੇ ਵਰਤੀਏ। ਜਦੋਂ ਆਪਾਂ ਬਾਕੀਆਂ ਦੇ ਨਾਲ ਜਦੋਂ ਆਪਾਂ ਹੱਕ ਲੈਣ ਦੀ ਗੱਲ ਕਰਨੀ ਆ ਤੇ ਆਪਾਂ ਨੂੰ ਇੱਦਾਂ ਦੀ ਜਿਹੜੀ ਸ਼ਕਤੀ ਆ, ਇਹ ਜਿਹੜੀ ਤਾਕਤ ਆ, ਉਸ ਨੂੰ ਹੋਰ ਪ੍ਰਚੰਡ ਕਰਨਾ ਪੈਣਾ, ਉਸ ਨੂੰ ਹੋਰ ਤਿੱਖਿਆ ਕਰਨਾ ਪੈਣਾ ਤੇ ਉਹਦੇ ਨਾਲ ਹੀ ਆਪਣੇ ਜਿਹੜੇ ਕਾਰਜ ਆ ਉਹ ਸਵਾਰ ਹੋਣੇ ਆ। ਗੁਰੂ ਸਾਹਿਬ ਦੀ ਸ਼ਹਾਦਤ ਦੀ ਆਪਾਂ ਗੱਲ ਕਰਦੇ ਹਾਂ, ਜਿਸ ਧਰਮ ਦੇ ਲਈ, ਜਿਸ ਕੌਮ ਦੇ ਲਈ ਉਹਨਾਂ ਨੇ ਸ਼ਹਾਦਤ ਦਿੱਤੀ, ਅੱਜ ਉਹਨਾਂ ਨੇ ਆਪਣੇ ਨਾਲ ਕੀ ਕੀਤਾ? ਉਹ ਤਾਂ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਰਾਸ਼ਟਰਵਾਦ ਦੇ ਜਿਹੜੇ ਆ ਉਹ ਝੰਡੇ ਥੱਲੇ ਲਿਆਉਣਾ ਚਾਹ ਰਹੇ ਆ। ਉਹ ਤਾਂ ਕਹਿਣਾ ਹੀ ਇਹ ਚਾਹ ਰਹੇ ਆ ਵੀ ਉਹ ਸਾਰੇ ਜਿਹੜੇ ਜਿੰਨੇ ਵੀ ਗੁਰੂ ਸਾਹਿਬਾਨ ਹੋਏ ਆ, ਸਿੱਖ ਇਤਿਹਾਸ ਜੋ ਵੀ ਹੋਇਆ ਆ, ਉਹ ਕਹਿੰਦੇ ਆ ਵੀ ਉਹ ਤਾਂ ਕੀਤਾ ਹੀ ਉਹਨਾਂ ਨੇ ਸਿਰਫ ਸਾਡੇ ਲਈ ਆ। ਉਹ ਤੁਹਾਨੂੰ ਇੱਕ ਛੋਟੀ ਜਿਹੀ ਬ੍ਰਾਂਚ ਬਣਾ ਕੇ ਜਿਹੜਾ ਉਹ ਰੱਖਣਾ ਚਾਹ ਰਹੇ ਆ। ਆਪਾਂ ਨੂੰ ਦੇਖਣਾ ਪੈਣਾ ਵੀ ਕੀ ਚੱਲ ਰਿਹਾ ਆ। ਪਹਿਲਾਂ ਵੀ ਬੁਲਾਰਿਆਂ ਨੇ ਇਹ ਗੱਲਾਂ ਦੇ ਉੱਤੇ ਜਿਹੜਾ ਰੌਸ਼ਨੀ ਪਾਈ ਆ ਵੀ ਬੜੇ ਸੂਖਮ ਤਰੀਕੇ ਦੇ ਨਾਲ ਆਪਾਂ ਨੂੰ ਰਲਗੱਡ ਜਿਹੜਾ ਉਹ ਕੀਤਾ ਜਾ ਰਿਹਾ ਹੈ। ਆਪਾਂ ਸੋਚੀਏ, ਗੁਰਦੁਆਰਾ ਸਾਹਿਬ ਫਰੀਮੌਂਟ ਮੋਢੀ ਸੀਗਾ ਉਹਨਾਂ ਦੇ ਵਿੱਚੋਂ, ਜਦੋਂ SB 509 ਜਿਹੜਾ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਬਿੱਲ ਇੱਥੇ ਪਾਸ ਆਪਾਂ ਕਰਵਾਉਣ ਦੇ ਵਿੱਚ ਬੜੀ ਮਿਹਨਤ ਕੀਤੀ। ਇੱਕ ਵਾਰੀ ਪਹਿਲੋਂ ਫੇਲ ਹੋਇਆ, ਫਿਰ ਦੂਜੀ ਵਾਰੀ ਉਹ ਦੁਬਾਰਾ ਹੋਇਆ ਦੋਨਾਂ ਸਦਨਾਂ 'ਚ California ਦੇ ਵਿੱਚ, ਜਿੱਥੇ ਆਪਾਂ ਸਾਰੇ ਜਾਣੇ ਇੱਕ ਦੂਜੇ ਨੂੰ ਕਹਿੰਦੇ ਵੀ ਲੈ ਵੀ ਸਿੱਖਾਂ ਦੀ ਤਾਂ ਸ਼ਕਤੀ ਬਹੁਤ ਆ, ਬੜੀ ਪਾਵਰ ਆ ਜੀ, ਅਸੀਂ ਤਾਂ ਆਹ ਕਰ ਦਾਂਗੇ, ਉਹ ਕਰ ਦਾਂਗੇ। ਉਹ ਪਾਸ ਵੀ ਕਰਾਇਆ, ਯੂਨੈਨਿਮਸਲੀ ਸਰਬਸੰਮਤੀ ਦੇ ਨਾਲ ਪਾਸ ਹੋਇਆ, ਪਰ ਆ ਕੇ ਗਵਰਨਰ ਦੇ ਕੰਨ ਦੇ ਵਿੱਚ ਉਸੇ ਕੌਮ ਦੇ ਲੋਕਾਂ ਨੇ, ਜਿਹੜੇ ਇਸ ਟਾਈਮ HAF ਵਾਲੇ, ਕੋਨਾ ਵਾਲੇ, ਉਹਨਾਂ ਨੇ ਐਸੀ ਕੰਨ ਦੇ ਵਿੱਚ ਫੂਕ ਭਰੀ ਵੀ ਅਗਲਾ ਵੀਟੋ ਕਰ ਗਿਆ। ਆਪਣੀ ਸ਼ਕਤੀ ਹੈ ਕਿੱਥੇ ਆ? ਫਿਰ ਆਪਾਂ ਦੇਖੀਏ, ਆਪਣੀ ਪੀੜ੍ਹੀ ਥੱਲੇ ਸੋਟਾ ਤਾਂ ਮਾਰੀਏ। ਅਸੀਂ ਕੀ ਸੌਫਟ ਪਾਵਰ ਦੇ ਨਾਲ ਹੀ ਜੀ ਜਾਣਾ ਵੀ ਹਾਂ ਜੀ ਸਾਨੂੰ ਬਸ ਚੰਗੇ ਕਹਿ ਦਿਓ, ਉਹ ਬੰਦੇ ਨੇ ਆ ਕੇ ਸਾਨੂੰ ਚੰਗਾ ਕਹਿ ਤਾ, ਇਹਨੇ ਆ ਕੇ ਸਾਨੂੰ ਚੰਗਾ ਕਹਿ ਤਾ ਤੇ ਆਪਾਂ ਇੰਨੇ 'ਚ ਖੁਸ਼ ਹੋ ਜਾਈਏ? ਨਹੀਂ, ਆਪਾਂ ਆਪਣੀ ਜਿਹੜੀ ਆ ਪਹਿਚਾਣ ਤੇ ਪੱਕੀ ਕਰਨੀ, ਆਪਣੇ ਜਿਹੜੇ ਇਸ਼ੂਜ਼ ਆ ਉਸ ਨੂੰ ਜਿਹੜਾ ਉਹ ਅੱਗੇ ਕਰਨਾ। ਇਹ ਨਹੀਂ ਹੋਣਾ ਚਾਹੀਦਾ ਆਪਣੀਆਂ ਸਟੇਜਾਂ ਤੋਂ ਵੀ ਇੰਗਲਿਸ਼ ਦੀ ਜਿਹੜੀ ਕਹਾਵਤ ਆ ਵੀ "You scratch my back, I scratch yours", ਵੀ ਤੁਸੀਂ ਬਹੁਤ ਚੰਗੇ ਕਰਤਾ, ਅਸੀਂ ਵੀ ਬਹੁਤ ਚੰਗਾ ਕਰਤਾ, ਬਸ ਇੰਨੇ ਦੇ ਵਿੱਚ ਬੱਲੇ ਬੱਲੇ ਕਰਦੇ ਘਰ 'ਚ ਗੱਡੀਆਂ ਨੂੰ ਜਾਂਦੇ ਹੋਏ ਇੱਕ ਦੂਜੇ ਦੀਆਂ ਸਿਫਤਾਂ ਕਰਕੇ ਚੱਲ ਜਾਈਏ। ਰੀਅਲ ਕੀ ਕੀਤਾ ਆ, ਅਸਲ ਕੀ ਕੀਤਾ ਆ, ਉਹਦੇ ਬਾਰੇ ਦੇਖੀਏ। ਭਾਈ ਨਿੱਜਰ ਦੀ ਸ਼ਹਾਦਤ ਹੁੰਦੀ ਆ, ਇੱਥੇ ਪਤਾ ਨਹੀਂ ਕਿੰਨੇ ਸਿੱਖ ਐਕਟਿਵਿਸਟ ਆ ਜਿਨ੍ਹਾਂ ਨੂੰ ਮਾਰਨ ਦੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ, ਤੇ ਆਪਾਂ ਕੀ ਕਰ ਰਹੇ ਆ, ਆਪਾਂ ਕਿੱਥੇ ਖੜ੍ਹੇ ਆ? ਆਪਾਂ ਅਕਸਰ ਇੱਕ ਦੂਜੇ ਨਾਲ ਗੱਲ ਕਰਦੇ ਹੋਏ ਇਹ ਰੋਂਦੇ ਆ, ਕੁਰਲਾਉਂਦੇ ਆ, ਜਾਂ ਕਹਿ ਲਓ ਵੀ ਅਫਸੋਸ ਦੇ ਨਾਲ ਗੱਲ ਕਰਦੇ ਆ ਵੀ ਸਾਡੇ ਤੋਂ ਬਾਅਦ ਚ ਆਏ ਆ ਤੇ ਸਾਡੇ ਤੋਂ ਮੋਹਰੇ ਲੰਘ ਗਏ ਆ, ਕਿਸੇ ਦੇ ਅਸੈਂਬਲੀ ਮੈਂਬਰ ਆ, ਕਾਂਗਰਸਮੈਨ ਆ, ਸੈਨੇਟਰ ਬਣ ਗਏ, ਤੇ ਅਸੀਂ ਕਿੱਥੇ ਖੜ੍ਹੇ ਆ? ਸੋ ਆਪਣੀ ਇਸ ਹਾਰਡ ਪਾਵਰ ਨੂੰ ਜਿਹੜਾ ਆ ਉਹ ਆਪਾਂ ਪਹਿਚਾਣੀਏ ਤੇ ਉਸ ਨੂੰ ਤਿੱਖਿਆ ਕਰੀਏ, ਇਕੱਠੇ ਹੋਈਏ, ਇੱਕ ਦੂਜੇ ਨੂੰ ਖਿੱਚੀਏ ਨਾ, ਇੱਕ ਦੂਜੇ ਦੇ ਨਾਲ ਸਿਰ ਦੇ ਨਾਲ ਸਿਰ ਜੋੜ ਕੇ, ਮੋਢੇ ਨਾਲ ਮੋਢਾ ਜੋੜ ਕੇ ਅੱਗੇ ਜਿਹੜਾ ਉਹ ਆਪਾਂ ਵਧੀਏ। ਨਹੀਂ ਤਾਂ ਜਿੱਥੋਂ ਛਿੱਤਰ ਖਾਂਦੇ ਆਏ ਆ, ਇੱਥੇ ਵੀ ਛਿੱਤਰ ਖਾਣੇ ਪੈਣੇ ਆ। ਅਫਸੋਸ ਦੇ ਨਾਲ ਸੌਰੀ ਆ, ਮੈਂ ਇਹ ਸ਼ਬਦ ਮੈਨੂੰ ਵਰਤਣਾ ਪੈ ਰਿਹਾ ਆ, ਪਰ ਇਹ ਰਿਐਲਿਟੀ ਆ। ਜਿੰਨੀ ਜਲਦੀ ਆਪਾਂ ਰਿਐਲਿਟੀ ਨੂੰ ਪਛਾਣ ਲਾਂਗੇ, ਉਨੀ ਜਲਦੀ ਆਪਾਂ ਸੌਖੇ ਰਵਾਂਗੇ, ਨਹੀਂ ਤਾਂ ਬਾਅਦ ਦੇ ਵਿੱਚ ਫਿਰ ਔਖਾ ਹੋਣਾ। ਅਗਲੇ ਤੁਹਾਨੂੰ ਜ਼ਹਿਰ ਵੀ ਜਿਹੜਾ ਮਿੱਠੇ 'ਚ ਪਾ ਕੇ ਦਿੰਦੇ ਆ, ਤੇ ਆਪਾਂ ਐਵੇਂ ਨਾ ਛਕੀ ਜਾਈਏ। ਸੋ ਦੇਖੀਏ, ਪਹਿਚਾਣ ਕਰੀਏ ਕੀ ਕਰਨਾ ਹੈ, ਕੀ ਕਰਨ ਵਾਲਾ ਹੈ, ਇਕੱਠੇ ਹੋ ਕੇ ਕਰੀਏ। ਟਰਾਂਸਨੈਸ਼ਨਲ ਰਿਪਰੈਸ਼ਨ ਵਾਲੇ ਮੁੱਦੇ ਦੇ ਵਿੱਚ ਉਹਨਾਂ ਨੇ ਕਲੀਅਰ ਕਰ ਦਿੱਤਾ ਆਪਾਂ ਨੂੰ, SGPC ਦਾ ਚੈਨਲ ਬੰਦ ਕਰਕੇ ਕਲੀਅਰ ਕਰ ਦਿੱਤਾ ਉਹਨਾਂ ਨੇ। ਜਿਹੜੇ ਫਤਿਹਗੜ੍ਹ ਸਾਹਿਬ ਦੇ ਜਿਹੜੇ ਹੈੱਡ ਗ੍ਰੰਥੀ ਸਾਹਿਬਾਨ ਨੇ, ਉਹਨਾਂ ਦਾ ਚੈਨਲ ਬੰਦ ਕਰਕੇ ਕਲੀਅਰ ਕਰ ਦਿੱਤਾ ਉਹਨਾਂ ਨੇ ਵੀ ਤੁਹਾਡੀ ਸ਼ਕਤੀ ਕੋਈ ਨਹੀਂ ਜੋ ਹੈਗੀ ਇੱਥੇ। ਆਪਾਂ ਐਵੇਂ ਇੱਕ ਦੂਜੇ ਨੂੰ ਜਿੰਨਿਆਂ ਮਰਜ਼ੀ ਮੋਢਿਆਂ ਦੇ ਉੱਤੇ ਜਿਹੜੀ ਇਹ ਥਾਪੜਾ ਦੇਈ ਜਾਈਏ ਵੀ ਬੱਲੇ ਬੱਲੇ ਆ, ਪਰ ਆਪਾਂ ਨੂੰ ਦੇਖਣਾ ਪੈਣਾ। ਸੋ ਇੰਨੀਆਂ ਗੱਲਾਂ ਦੇ ਨਾਲ ਸਮਾਪਤੀ ਕਰਦਾ ਹਾਂ। ਕਈਆਂ ਕਈਆਂ ਗੱਲਾਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜ ਕਰਨਵੀਰ ਸਿੰਘ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰਾਂਗਾ ਸਰਦਾਰ ਹੈਰੀ ਸਿੰਘ ਜੀ ਗਰੇਵਾਲ ਹੋਣਾਂ ਨੂੰ ਕਿ ਉਹ 2 ਮਿੰਟ ਵਾਸਤੇ ਆਪ ਸੰਗਤਾਂ ਦੇ ਨਾਲ ਵਿਚਾਰ ਸਾਂਝੇ ਕਰਨ। ਇਸ ਦੇ ਨਾਲ ਹੀ ਮੈਂ ਬੇਨਤੀ ਕਰਾਂਗਾ ਕਿ ਜਿਹੜੇ ਕਿ ਖਾਸ ਤੌਰ ਤੇ ਅੱਜ ਦੇ ਸਮਾਗਮ ਦੇ ਵਿੱਚ ਇਟਲੀ ਤੋਂ ਪਹੁੰਚੇ ਹਨ, ਵੀਰ ਜਗਮੋਹਨ ਸਿੰਘ ਜੀ, ਗਗਨਦੀਪ ਸਿੰਘ ਜੀ, ਹਰਵਿੰਦਰ ਸਿੰਘ ਜੀ, ਸੰਦੀਪ ਸਿੰਘ ਜੀ, ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਵੀ ਗੁਰਦੁਆਰਾ ਸਾਹਿਬ ਵੱਲੋਂ ਸਰੋਪਾ ਦੀ ਬਖਸ਼ਿਸ਼ ਆਣ ਕੇ ਪ੍ਰਾਪਤ ਕਰਨ। ਸੋ ਮੈਂ ਬੇਨਤੀ ਕਰਾਂ ਹੈਰੀ ਸਿੰਘ ਹੋਣਾਂ ਨੂੰ ਕਿ ਉਹ ਆਪਣੇ ਵਿਚਾਰ ਸੰਗਤ ਨਾਲ ਸਾਂਝੇ ਕਰਨਗੇ।
ਇੱਕ ਹੋਰ ਸਰੋਪਾ ਸੈਂਟਾ ਰੋਜ਼ਾ ਗੁਰਦੁਆਰੇ ਤੋਂ ਧਰਮਪਾਲ ਸਿੰਘ।
ਸੈਂਟਾ ਰੋਜ਼ਾ ਗੁਰਦੁਆਰੇ ਤੋਂ ਧਰਮਪਾਲ ਸਿੰਘ ਜੀ ਨੂੰ, ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਆਉਣ ਦਾ ਯਤਨ ਕਰਨ।
ਸਰੋਪਾ
ਚਲੇ ਗਏ।
ਚਲ ਗਏ।
ਇਹ ਹੈਰੀ ਸਿੰਘ ਹੋਣਾਂ ਤੋਂ ਉਪਰੰਤ ਸਰਦਾਰ ਚਰਨਜੀਤ ਸਿੰਘ ਜੀ ਸਮਰਾ ਆਪ ਸੰਗਤਾਂ ਦੇ ਵਿਚਾਰਾਂ ਦੀ ਸਾਂਝ ਕਰਨਗੇ। ਨਾਲ ਹੀ ਬੇਨਤੀ ਕਰਾਂ, ਜੇ ਮੇਰੀ ਆਵਾਜ਼ ਸੁਣਦੇ ਹੋਣ ਭਾਈ ਅਮਰੀਕ ਸਿੰਘ ਜੀ ਖਾਲਿਸਤਾਨੀ, ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਸਟੇਜ ਦੇ ਨੇੜੇ ਆਉਣ ਦਾ ਯਤਨ ਕਰਨ।